ਮੇਰਾ 16-17000 ਰੁਪਏ ਇਹਨਾਂ ਕਰਨੀ ਖੜਾ ਜੀ ਉਹ ਨਹੀਂ ਪੇ ਕਰਦੇ ਵੇ ਮੈਨੂੰ 3000 ਰੁਪਏ ਪਿੱਛੇ ਮੇਰੀ ਕੰਟੀਨ ਬੰਦ ਕਰਤੀ ਇਹਨਾਂ ਨੇ ਜੀ ਮੈਂ ਚਾਚੂ ਦਾ ਬਿੱਲ ਪ੍ਰਿੰਸੀਪਲ ਦਾ ਹੈ ਹੋਰ ਉਹ ਸੈਮੀਨਾਰ ਵਗੈਰਾ ਲੱਗੇ ਆ ਜੀ ਹੋਰ ਬਹੁਤ ਕੁਝ ਹੋਇਆ ਜੀ ਲੇਬਰ ਦੇ ਪੈਸੇ ਨੇ ਜੀ ਸਾਰੇ ਕਹ ਰਹੇ ਉੱਪਰੋਂ ਪਾਸ ਨਹੀਂ ਹੋਏ ਜੀ ਸਾਰੇ ਇੱਕ ਤਾਂ ਹੈਗੇ 1.5 ਮਹੀਨੇ ਦੇ ਪੈਸੇ ਇੱਕ ਹੈਗੇ 9 ਮਹੀਨੇ ਦੇ ਪੈਸੇ ਪ੍ਰਿੰਸੀਪਲ ਦੇ ਦਫ਼ਤਰ ਗਈ ਆ ਕਲਰਕ ਰੂਮ ਦੇ ਰੋਜ਼ ਪੰਜ ਕਾ ਫ੍ਰੀ ਜਾਂਦੇ ਆ ਉਹਨਾਂ ਦਾ ਕੋਈ ਪੈਸਾ ਨਹੀਂ ਮਿਲਦਾ ਜੀ ਇਹ ਮੰਗਦੇ ਆ ਜੀ ਵੀ ਸਾਨੂੰ ਪੰਜ ਕਾ ਪਰੋ ਤੇ ਫ੍ਰੀ ਚਾਹੀਦੇ ਆ ਹੁਣ ਕੀ ਮੰਨ ਕਰ ਸਰ ਮੈਂ ਇਹੀ ਮੰਗ ਕਰਦਾ ਵੀ ਮੈਨੂੰ ਮੇਰੇ ਪੈਸੇ ਦਵਾਏ ਜਾਣ ਤੇ ਮੇਰੀ ਕੰਟੀਨ ਖਲਾਈ ਜਾਵੇ ਜੀ ਇੱਕ ਸਰ ਮੇਰਾ ਬਕਾਇਆ ਬੈਲੈਂਸ ਹੈ ਤੁਸੀਂ ਆਪਣਾ 3000 ਕਹੀ ਜਾਂਦੇ ਹੋ ਵੀ 3000 ਜਮ੍ਹਾਂ ਕਰਾਓ ਰੋਜ਼ ਮੈਨੂੰ ਇਸ ਗੱਲ ਤੇ ਟੌਰਚਰ ਹੋ ਰਿਹਾ ਜੀ ਮੈਂ ਕਈ ਵਾਰ ਪੈਸੇ ਹੁੰਦੇ ਜਦ ਮੈਂ 11000 ਜਮ੍ਹਾਂ ਕਰਵਾਤਾ ਤਾਂ ਬਾਕੀ ਬੱਤੀ 3000 ਕਿਉਂ ਨਹੀਂ ਜਮ੍ਹਾਂ ਕਰਵਾਉਂ ਉਹ ਸਰ ਕੱਲ ਐਨੇ ਬਤਬੀਚੀ ਨਾਲ ਥੋੜਾ ਬੱਤਾ ਬੋਲ ਕੇ ਗਿਆ ਵੀ ਕੱਲ ਕੰਟੀਨ ਨਹੀਂ ਖੋਲਣੀ ਤੁਸੀਂ ਵੀ ਪ੍ਰਿੰਸੀਪਲ ਸਾਹਿਬ ਦਾ ਹੁਕਮ ਹੈ 16000 ਰੁਪਏ ਦੀ ਚਾਹ ਪੀ ਕੇ ਮੁੱਕਰ ਗਿਆ ਸਰਕਾਰੀ ਸਕੂਲ ਦਾ ਮਾਸਟਰ ਪੈਸੇ ਨਾ ਮਿਲਣ ਤੇ ਚਾਹ ਵਾਲੇ ਤੁਹਾਨੂੰ ਦੱਸ ਦਿਆਂ ਕਿ ਖਬਰ ਖੰਨਾ ਦੀ ਹੈ ਜਿੱਤੇ ਖੰਨਾ ਦੇ ਇੱਕ ਸਰਕਾਰੀ ਸਕੂਲ ਦੇ ਮਾਸਟਰ ਨੇ ਉਸ ਵੇਲੇ ਵੱਡਾ ਕਾਰਨਾਮਾ ਕੀਤਾ ਜਦੋਂ ਕੰਟੀਨ ਤੋਂ 16000 ਰੁਪਏ ਦੀ ਚਾਹ ਪੀ ਗਿਆ ਤੇ ਉੱਪਰ ਚੀ ਉਸਦੇ ਪੈਸੇ ਤੱਕ ਨਹੀਂ ਦਿੱਤੇ ਤੇ ਕੰਟੀਨ ਵਾਲੇ ਨੇ ਸਕੂਲ ਦੇ ਸਟਾਫ ਅਤੇ ਮਾਸਟਰ ਤੇ ਵੱਡੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਨੇ ਮੇਰੇ ਕੋਲੋਂ 16000 ਰੁਪਏ ਦੀ ਚਾਹ ਪੀਲੀ ਤੇ 1 ਰੁਪਿਆ ਤੱਕ ਨਹੀਂ ਦਿੱਤਾ ਤੇ ਉੱਪਰ ਚੀ ਮੇਰੀ ਕੰਟੀਨ ਵੀ ਬੰਦ ਕਰਵਾ ਦਿੱਤੀ ਹੈ ਇਹ ਕੱਲੋ ਜਿਹੜਿਆ ਸਕੂਲ ਦੇ ਸਰਕਾਰੀ ਸਕੂਲ ਦੇ ਬਾਹਰ ਤਾਂ ਨਾਲ ਲੱਜ ਬੈਠੇ ਹਾਂ ਸਰ ਇਹ ਮੇਰਾ ਨਾ ਜੀ 30 ਇਹਨਾਂ ਤੋਂ ਪਿਛੇ ਦਾ ਟੈਂਡਰ ਲਿਆ ਸੀਗਾ ਠੇਕਾ ਭਰਿਆ ਸੀਗਾ 55000 ਰੁਪਏ ਦਾ ਜੀ ਤੇ ਮੇਰਾ 16-17000 ਰੁਪਏ ਇਹਨਾਂ ਕੰਨੀ ਖੜਾ ਜੀ ਉਹ ਨਹੀਂ ਪੇ ਕਰਦੇ ਵੇ ਮੈਨੂੰ 3000 ਰੁਪਏ ਪਿੱਛੇ ਮੇਰੀ ਕੰਟੀਨ ਬੰਦ ਕਰਤੀ ਇਹਨਾਂ ਨੇ ਜੀ 16-17000 ਕਰਾ ਜੀ ਮੈਂ ਇਹਨਾਂ ਚਾਚੂ ਦਾ ਬਿੱਲ ਪ੍ਰਿੰਸੀਪਲ ਦਾ ਹੋਰ ਉਹ ਸੈਮੀਨਾਰ ਵਗੈਰਾ ਲੱਗੇ ਆ ਜੀ ਹੋਰ ਬਹੁਤ ਕੁਝ ਹੋਇਆ ਜੀ ਲੇਬਰ ਦੇ ਪੈਸੇ ਨੇ ਜੀ ਕਿਉਂ ਨਹੀਂ ਦੇਰੇ ਪੈਸੇ ਸਰ ਇਹ ਕਹ ਰਹੇ ਉੱਪਰੋਂ ਪਾਸ ਨਹੀਂ ਹੋਏ ਸਭ ਇੱਕ ਤਾਂ ਹੈਗੇ 1.5 ਮਹੀਨੇ ਦੇ ਪੈਸੇ ਇੱਕ ਹੈਗੇ 9 ਮਹੀਨੇ ਦੇ ਪੈਸੇ ਕਿਨੇ ਕਿਨੇ ਚਾਹ ਪੀਤੀ ਐਨੇ ਬੱਤ ਪ੍ਰਿੰਸੀਪਲ ਦੇ ਦਫ਼ਤਰ ਗਈ ਆ ਕਲਰਕ ਰੂਮ ਦੇ ਰੋਜ਼ ਪੰਜ ਕਾ ਫ੍ਰੀ ਜਾਂਦੇ ਆ ਉਹਨਾਂ ਦਾ ਕੋਈ ਪੈਸਾ ਨਹੀਂ ਮਿਲਦਾ ਜੀ ਉਹ ਕਿਉਂ ਫ੍ਰੀ ਜਾਂਦੇ ਨੇ ਇਹ ਮੰਗਦੇ ਆ ਜੀ ਵੀ ਸਾਨੂੰ ਪੰਜ ਕਾ ਰੋਜ਼ ਤੇ ਫ੍ਰੀ ਚਾਹੀਦੇ ਆ ਜੇ ਫ੍ਰੀ ਨਹੀਂ ਦਿੰਦੇ ਫਿਰ ਫਿਰ ਕੰਟੀਨ ਚੰਡੀ ਬੰਦੀ ਇਹਨਾਂ ਨੇ ਪਹਿਲਾਂ ਕਿਹਾ ਸੀ ਵੀ ਸਾਨੂੰ ਫ੍ਰੀ ਮੈਂ ਕਿਹਾ ਚਲੋ ਕੋਈ ਨਹੀਂ ਦੇ ਦਿਆ ਕਰਾਂਗੇ ਜੀ ਪਰ ਹੁਣ ਮੇਰੇ ਮੈਂ ਆਪਣਾ ਆਪ ਚਾਹ ਲੈਣਾ ਔਖਾ ਹੋਇਆ ਪਿਆ ਪਰ ਮੇ ਕੋ ਪੈਸੇ ਨਹੀਂ ਸੀਗੇ ਭਰਾ ਨੂੰ ਇਹਨਾਂ ਨੇ ਕੰਟੀਨ ਬੰਦ ਕਰਵਾਤੀ ਜੀ ਕਹਿੰਦੇ ਕੰਟੀਨ ਨਹੀਂ ਖੁੱਲ ਏ ਪ੍ਰਿੰਸੀਪਲ ਸਾਹਨੇ ਜੀ ਤੁਹਾਨੂੰ ਕੀ ਲੱਗਦਾ ਕਿ ਇਹਦੇ ਪਿੱਛੇ ਕੀ ਸਾਜ ਸੁਤਰ ਹੈ ਸਾਥੀ ਸਾਰੇ ਇਹ ਮੈਨੂੰ ਭਜਾਉਣਾ ਚਾਹੁੰਦੇ ਨੇ ਜੀ ਬਸ ਹੋਰ ਕੀ ਦੀ 30 ਅਪ੍ਰੈਲ 30 ਅਪ੍ਰੈਲ ਨੂੰ ਕਹਿੰਦੇ ਖਾਲੀ ਕਰ ਦੋ ਇਹ ਹੋਰ ਕਾਰੋਬਾਰ ਹੈ ਤੁਹਾਡੇ ਇਹਨਾਂ ਕਰਦਾ ਬਹੁਤ ਜ਼ਿਆਦਾ ਚੱਲੇ ਹੋਰ ਮੇਰਾ ਕੋਈ ਕਾਰੋਬਾਰ ਨਹੀਂ ਸਰ ਹੁਣ ਕੀ ਮੰਨ ਕਰਦੇ ਹੋ ਸਰ ਮੈਂ ਇਹੀ ਮੰਗ ਕਰਦਾ ਵੀ ਮੈਨੂੰ ਮੇਰੇ ਪੈਸੇ ਤਾਂ ਆਏ ਜਾਣ ਤੇ ਮੇਰੀ ਕੰਟੀਨ ਖਲਾਈ ਜਾਵੇ ਜੀ ਨਹੀਂ ਇਨਸਾਫ ਮਿਲਦਾ ਫਿਰ ਕੀ ਕਰੂੰਗਾ ਫਿਰ ਮੈਂ ਸਭ ਧਰਨੇ ਤੇ ਬੈਠੂੰਗਾ ਜੀ ਸਰ ਉਹਨਾਂ ਨੇ ਤੁਹਾਡੇ ਜਿਹੜੇ ਆ ਕਲਰਕ ਰੂਮ ਚ ਬੈਠੇ ਹੁੰਦੇ ਆ ਸਰਦਾਰ ਜੀ ਕੀ ਨਾਮ ਹੈ ਜੀ ਉਹਨਾਂ ਸਪੈਸ਼ਲ ਕਹਿ ਕੇ ਜਾਇਨੇ ਵੀ ਕੱਲ੍ਹ ਕੰਟੀਨ ਨਹੀਂ ਖੋਲਣੀ ਜੇ ਜਦ ਤੱਕ ਤੁਸੀਂ ਟੇਬਲ ਨਹੀਂ ਚਮਕਾ ਰਹਿੰਦੇ ਨਹੀਂ ਠੀਕ ਆ 30 ਅਪ੍ਰੈਲ ਤੱਕ ਤੁਹਾਡਾ ਠੀਕ ਹੈ 30 ਅਪ੍ਰੈਲ ਤੱਕ ਨਹੀਂ ਸਰ 15 ਮਈ ਤੱਕ ਠੇਕਾ ਹੈ ਮੇਰਾ 15 ਮਈ ਤੱਕ ਹੈ ਸਰ ਉਹ ਤਾਂ ਰਜੇ ਮੈਨੂੰ ਰਿਟਰਨ ਚਾਹੀਦਾ ਜੀ ਮੈਨੂੰ ਰਿਟਰਨ ਚਾਹੀਦਾ ਸਰ ਉਹ ਹੀ ਕਹਿ ਰਿਹਾ ਤੁਸੀਂ ਵੀ ਲਿਆ ਫੇਰ ਸਰ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਵੀ 30 ਤਰੀਕ ਨੂੰ ਕੰਟੀਨ ਖਾਲੀ ਕਰ ਦਿਓ ਸਾਨੂੰ ਉਹ ਰੋਜ਼ ਕਹਿ ਕੇ ਜਾਂਦੇ ਵੀ 30 ਤੂੰ ਖਾਲੀ ਕਰ ਦਿਓ ਸਰ ਮੇਰੇ ਕੋ ਰਿਟਰਨ ਚ ਹੈਗਾ ਤੁਹਾਡੀ ਗਵਰਨਮੈਂਟ ਦੀ ਸਲਿੱਪ ਹੈਗੀ ਮੇਰੇ ਕੋ। ਜੇ ਤੂੰ ਆਪਣੀ ਦਿਖਾ ਦੇ ਜੇ ਤੋ ਠੀਕ ਹੋਏ ਫੇਰ ਤੁਸੀਂ ਚਲਾ ਦੇਗੇ ਤੁਹਾਨੂੰ ਕੋਈ ਟੱਕਰ ਨਹੀਂ ਸਾਡੇ ਕੋ 30% ਕੀ ਹੋਇਆ ਜੀ ਨਹੀਂ ਸਾਨੂੰ ਦੇਖੋ ਸਰ ਫਿਰ ਇਹ ਵੀ ਤੁਸੀਂ ਪਹਿਲਾਂ ਪੂਰੇ ਡਾਕੂਮੈਂਟ ਦੇਖੋ ਨਾ ਫੇਰ ਤੁਹਾਨੂੰ ਕਹੋ ਵੀ ਖਾਲੀ ਕਰਨੀ ਨਹੀਂ ਕਰਨੀ। ਸਰਲੀ ਕਰਦੀ ਕਰਨੀ 30% ਕੀ ਹੋਇਆ ਜੀ ਇੱਕ ਸਰ ਮੇਰਾ ਬਕਾਇਆ ਬੈਲੈਂਸ ਹੈ ਤੁਸੀਂ ਆਪਣਾ 3000 ਕਹੀ ਜਾਂਦੇ ਹੋ ਵੀ 3000 ਜਮ੍ਹਾਂ ਕਰਾਓ ਰੋਜ਼ ਮੈਨੂੰ ਇਸ ਗੱਲ ਪਿੱਛੇ ਟੌਰਚਰ ਹੋ ਰਿਹਾ ਜੀ ਮੈਂ ਕਈ ਵਾਰ ਪੈਸੇ ਹੁੰਦੇ ਨੇ ਤਾਂ ਮੈਂ 11000 ਜਮ੍ਹਾਂ ਕਰਵਾਤਾ ਤਾਂ ਬਾਕੀ ਬੱਤੀ ਨੇ ਕਿਉਂ ਨਹੀਂ ਜ ਉਹ ਸਰ ਕਲਾਇਦ ਨੇ ਬਤ ਵਿੱਚ ਹੀ ਨਾ ਥੋੜਾ ਬਤਾ ਬੋਲ ਕੇ ਗਿਆ ਵੀ ਕੱਲ ਕੈਂਟੀਨ ਨਹੀਂ ਖੋਲਣੀ ਤੁਸੀਂ ਵੀ ਪ੍ਰਿੰਸੀਪਲ ਸਾਹਿਬ ਦਾ ਹੁਕਮ ਹੈ ਕੌਣ ਬੋਲ ਕੇ ਲੇਖੋ ਕੌਣ ਬੋਲਦਾ ਉਹ ਜੀਪੀ ਸਰ ਜਿਹੜੇ ਤੁਹਾਡੇ ਜੀ ਉਹ ਪੀਡੀ ਪੀਡੀ ਹਾਂਜੀ ਹਾਂਜੀ ਉਹ ਯਾਰ ਪੀਡੀ ਦਾ ਤਾਂ ਪਤਾ ਨਾ ਉਹਦਾ ਬਾਹਰ ਕੌਣ ਕੌਣ ਜੀ ਪੀਡੀ ਜੀ ਸਰ ਪੀਡੀ ਜੀਓ ਜਿਹੜੇ ਮੈਥੋਂ ਪੇਪਰ ਲੈਦੇ ਆ ਜਮਾ ਕਰਵਾਂਦੇ ਆ ਜੀ ਆ ਬੰਦਾ ਉਹ ਹੱਲ ਕਰਦਾ ਜੀ ਇਹਦੀ